Hello friends, welcome to Dhindsa Vlogs. I am Kulveer Singh. ਇਹ ਕਾਫੀ ਕੁਇਕ ਵੀਡੀਓ ਹੈਗੀ ਤੇ ਇਹਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਕਿਹੜੇ ਚੇਂਜਸ ਆ ਰਹੇ ਨੇ ਕੈਨੇਡੀਅਨ ਇਮੀਗ੍ਰੇਸ਼ਨ ਦੇ ਵਿੱਚ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ। ਤੇ ਇਸ ਤੋਂ ਪਹਿਲਾਂ ਜੋ ਵੀ ਚੀਜ਼ਾਂ ਹੋ ਰਹੀਆਂ ਨੇ ਤਾਂ ਉਹ ਵੈਲਿਡ ਰਹਿਣਗੀਆਂ, ਬਟ ਇੱਕੀ ਤੋਂ ਬਾਅਦ ਇਹ ਕਾਫੀ ਵੱਡੇ ਚੇਂਜਸ ਹੋ ਰਹੇ ਨੇਗੇ। ਆਪਾਂ ਇਹਨਾਂ ਨੂੰ ਜਲਦੀ ਜਲਦੀ ਆਪਾਂ ਰਿਵਿਊ ਕਰਾਂਗੇ ਐਂਡ ਇਹ ਵੀ ਦੇਖਾਂਗੇ ਵੀਡੀਓ ਦੇ ਐਂਡ ਤੇ ਕਿ ਕਿਹੜੀ ਚੀਜ਼ ਵਧੀਆ ਹੋਣ ਵਾਲੀ ਆ, ਕਿਉਂਕਿ ਹਰ ਹਰੇਕ ਮਤਲਬ ਆਲਮੋਸਟ ਇਹ ਹੋ ਨਹੀਂ ਸਕਦਾ ਕਿ ਹਰੇਕ ਨਿਊਜ਼ ਨੈਗੇਟਿਵ ਹੀ ਹੋਵੇ, ਤਾਂ ਪੋਜ਼ੀਟਿਵ ਵੀ ਚੀਜ਼ਾਂ ਹੈਗੀਆਂ ਨੇ। ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Without wasting any time, let's start the vlog. ਤਾਂ ਇਹਦਾ ਪਹਿਲਾ ਜੋ ਚੇਂਜ ਆ ਰਿਹਾ, ਇੰਟਰਨੈਸ਼ਨਲ ਸਟੂਡੈਂਟਸ ਦੇ ਰਿਲੇਟਡ ਹੀ ਆ ਰਿਹਾ ਹੈਗਾ। ਤਾਂ ਉਹਦੇ ਵਿੱਚ ਹੈਗਾ ਉਹਨਾਂ ਦੇ ਜੋ ਸਪਾਊਸ ਹੈਗੇ ਨੇ, ਉਹਨਾਂ ਦੇ ਵਰਕ ਪਰਮਿਟ ਦੇ ਰਿਲੇਟਡ ਹੈਗਾ। ਤਾਂ ਇਹਨਾਂ ਨੇ ਕਿਹਾ ਹੈਗਾ ਕਿ ਵਰਕ ਪਰਮਿਟ ਮਾਸਟਰਸ ਵਾਲੇ ਜੋ ਵੀ ਪ੍ਰੋਗਰਾਮ ਕਰਦੇ ਨੇ ਸਟੂਡੈਂਟ, ਉਹਨਾਂ ਦੇ ਹਸਬੈਂਡ ਜਾਂ ਵਾਈਫ ਨੂੰ ਮਿਲੂਗਾ, ਜਾਂ ਫਿਰ ਜੋ ਪੀ ਐਚ ਡੀ ਲੈਵਲ 'ਤੇ ਪ੍ਰੋਗਰਾਮ ਕਰਨ ਆਉਣਗੇ। ਇਹ ਦੋ ਲੈਵਲ ਨੇਗੇ। ਤੇ ਤੀਸਰਾ ਆ ਗਿਆ, ਕਈ ਐਲੀਜੀਬਲ ਪ੍ਰੋਫੈਸ਼ਨਸ ਹੁੰਦੇ ਨੇਗੇ ਜਿਨ੍ਹਾਂ ਨੂੰ ਇਹ ਵਰਕ ਪਰਮਿਟ ਲਈ ਐਲੀਜੀਬਲ ਬਣਾਉਂਦਾ ਹੈਗਾ। ਬੇਸਿਕਲੀ ਇੱਥੇ ਹਸਬੈਂਡ ਜਾਂ ਵਾਈਫ ਦੀ ਗੱਲ ਹੋ ਰਹੀ ਹੈ, ਪਾਰਟਨਰ ਦੀ ਜੋ ਇੰਡੀਆ ਦੇ ਵਿੱਚ ਹੈਗਾ ਤੇ ਇੱਕ ਪਾਰਟਨਰ ਜੋ ਇੱਥੇ ਸਟੱਡੀ ਕਰ ਰਿਹਾ। ਅਗਰ ਮਾਸਟਰਸ ਕੀਤੀ ਹੈਗੀ ਆ, ਐਮ ਬੀ ਏ ਵਗੈਰਾ ਹੋ ਗਈ ਜਾਂ ਐਮ ਏ ਹੋ ਗਈ, ਜੋ ਵੀ ਇੱਥੇ ਪ੍ਰੋਗਰਾਮ ਹੈਗਾ ਕੈਨੇਡਾ ਦੇ ਵਿੱਚ, ਤਾਂ ਉਹ ਅਗਰ ਘੱਟੋ ਘੱਟ ਸੋਲਾਂ ਮਹੀਨੇ ਦਾ ਹੈਗਾ, ਸੋਲਾਂ ਜਾਂ ਸੋਲਾਂ ਤੋਂ ਲੰਬਾ, ਤਾਂ ਹੀ ਉਸਦਾ ਹਸਬੈਂਡ ਜਾਂ ਵਾਈਫ ਇੱਥੇ ਆ ਸਕਦਾ ਵਰਕ ਪਰਮਿਟ ਦੇ ਉੱਪਰ। ਇਹ ਹੈਗੀ ਆ ਪਹਿਲੀ ਚੀਜ਼ ਕਿ ਮਾਸਟਰਸ ਪ੍ਰੋਗਰਾਮ ਜੋ ਹੈਗਾ। ਐਂਡ ਸੈਕਿੰਡ ਆ ਗਿਆ doctorate programme, P H D level ਦਾ ਕੋਈ ਪ੍ਰੋਗਰਾਮ ਬੰਦਾ ਕਰਨ ਆ ਰਿਹਾ, ਤਾਂ ਉਹਦੇ ਲਈ ਵੀ ਉਹਦੇ ਸਪਾਊਸ ਨੂੰ ਇੱਥੇ ਬੁਲਾਉਣਾ ਈਜ਼ੀ ਹੈਗਾ ਐਂਡ ਵਰਕ ਪਰਮਿਟ ਮਿਲਦਾ ਹੈਗਾ। ਬਟ ਪ੍ਰੋਬਲਮ ਇਹ ਆਉਂਦੀ ਹੈ ਸਪੈਸ਼ਲੀ ਜੋ ਪੰਜਾਬ ਤੋਂ ਆਉਂਦੇ ਨੇ, ਮਾਸਟਰਸ ਜ਼ਰੂਰ ਮੈਂ ਦੇਖਣੇ ਤੇ ਕਰਦੇ, ਬਟ ਪੀ ਐਚ ਡੀ ਲੈਵਲ 'ਤੇ ਬਹੁਤ ਹੀ ਘੱਟ ਆਉਂਦੇ ਨੇ। ਹਾਂ, ਸਾਊਥ ਇੰਡੀਆ ਤੋਂ ਲੋਕਾਂ ਨੇ ਸਟਾਰਟ ਜ਼ਰੂਰ ਕੀਤਾ, ਕੇਰਲਾ ਸਾਈਡ ਹੋ ਗਿਆ, ਉੜੀਸਾ ਹੋ ਗਿਆ, ਉੱਧਰੋਂ ਹੁਣ ਲੋਕਾਂ ਨੇ ਸਟਾਰਟ ਕੀਤਾ ਇੱਥੇ ਆਉਣਾ ਐਂਡ ਉਹ ਵੱਡੇ ਵੱਡੇ ਕੋਰਸ ਜ਼ਰੂਰ ਲੈ ਕੇ ਆਉਂਦੇ ਨੇ, ਤਾਂ ਉਹਨਾਂ ਲਈ ਕੋਈ ਪ੍ਰੋਬਲਮ ਨਹੀਂ ਹੋਗੀ। ਬਟ ਜੋ ਸਿਸਟਮ ਚੱਲਿਆ ਆ ਰਿਹਾ ਸੀ ਕਿ ਆਪਾਂ ਦੋ ਸਾਲ ਦਾ ਡਿਪਲੋਮਾ, ਤਿੰਨ ਸਾਲ ਦਾ ਡਿਪਲੋਮਾ ਲੈ ਕੇ ਆ ਜਾਂਦੇ ਹਾਂ, ਤਾਂ ਉਹਨਾਂ ਲਈ ਇਹਨਾਂ ਨੇ ਵਰਕ ਪਰਮਿਟ ਉਹਨਾਂ ਦੇ ਸਪਾਊਸ ਲਈ ਬੰਦ ਕਰ ਦਿੱਤਾ। ਇਹ ਨੈਗੇਟਿਵ ਨਿਊਜ਼ ਹੈਗੀ ਹੈ ਫਿਲਹਾਲ। ਉਸ ਤੋਂ ਬਾਅਦ ਹੁਣ ਤੁਹਾਡਾ ਕੁਐਸਚਨ ਹੋਏਗਾ ਕਿ ਮਾਸਟਰਸ ਜਾਂ ਡਾਕਟਰੇਟ ਦਾ ਪ੍ਰੋਗਰਾਮ ਨਹੀਂ ਕਰ ਸਕਦੇ, ਤਾਂ ਫਿਰ ਕਿਹੜੇ ਪ੍ਰੋਗਰਾਮ ਨੇ ਜਿਨ੍ਹਾਂ ਦੇ ਵਿੱਚ ਸਟੱਡੀ ਕਰਕੇ ਆਪਾਂ ਆਪਣੇ ਹਸਬੈਂਡ ਜਾਂ ਵਾਈਫ ਨੂੰ ਇੱਥੇ ਵਰਕ ਪਰਮਿਟ 'ਤੇ ਬੁਲਾ ਸਕਦੇ ਹਾਂ? ਤਾਂ ਉਹ ਇਹਨਾਂ ਨੇ ਲਿਸਟ ਦਿੱਤੀ ਹੋਈ ਆ ਕਾਫੀ ਲੰਬੀ, ਐਂਡ ਉਹਦੇ ਵਿੱਚ ਇੱਕ ਤਾਂ ਆ ਗਿਆ ਡਾਕਟਰ ਆਫ ਡੈਂਟਲ ਸਰਜਰੀ, ਤੇ ਫਿਰ ਬੈਚਲਰ ਆਫ ਲਾਅ ਆ ਗਿਆ, ਡਾਕਟਰੇਟ ਆਫ ਮੈਡੀਸਿਨ ਆ ਗਿਆ, ਡਾਕਟਰੇਟ ਆਫ ਆਪਟੋਮੈਟਰੀ। ਤਾਂ ਇਹ ਕਾਫੀ ਇਹ ਵੀ ਸਾਇੰਸ ਨਾਲ ਰਿਲੇਟਡ ਕੋਰਸਿਸ ਆ ਗਏ। ਫਾਰਮੇਸੀ ਦਾ ਆ ਗਿਆ, ਫਾਰਮ ਡੀ ਆ ਗਿਆ, ਬੀ ਐਸ ਆ ਗਿਆ, ਬੀ ਐਸ ਸੀ ਆ ਗਿਆ, ਫਿਰ ਵੈਟਨਰੀ ਮੈਡੀਸਿਨ ਆ ਗਿਆ। ਤਾਂ ਇਸ ਤਰ੍ਹਾਂ ਪੂਰੀ ਲਿਸਟ ਦਿੱਤੀ ਹੋਈ ਹੈ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਐਂਡ ਬੈਚਲਰ ਆਫ ਨਰਸਿੰਗ ਆ ਗਿਆ, ਤਾਂ ਅਗਰ ਉਹ ਕੋਈ ਇੱਥੇ ਆ ਕੇ ਕੋਰਸ ਕਰਦਾ ਹੈਗਾ nursing the and proper bachelor degree ਕਰਦਾ ਹੈਗਾ, ਤਾਂ ਉਹ ਆਪਣੇ ਹਸਬੈਂਡ ਜਾਂ ਵਾਈਫ ਨੂੰ ਇੱਥੇ ਓਪਨ ਵਰਕ ਪਰਮਿਟ 'ਤੇ ਬੁਲਾ ਸਕਦਾ ਹੈਗਾ। ਐਂਡ ਬਾਕੀ ਇੰਜੀਨੀਅਰਿੰਗ ਆ ਗਈ, ਬੈਚਲਰ ਆਫ ਇੰਜੀਨੀਅਰਿੰਗ ਇਹ ਕਰਦਾ ਹੈਗਾ, ਫਿਰ ਵੀ ਬੁਲਾ ਸਕਦਾ। ਤਾਂ ਇਸ ਤੋਂ ਬਾਅਦ ਇੱਕ ਹੋਰ ਚੇਂਜ ਇਹ ਮਾਸਟਰਸ ਦਾ ਹੀ ਆਇਆ। ਪਹਿਲਾਂ ਹੁੰਦਾ ਸੀ ਕਿ ਮਾਸਟਰਸ ਦੀ ਤੁਸੀਂ ਇੱਕ ਸਾਲ ਵੀ ਪੜ੍ਹਾਈ ਕਰੋਗੇ ਤਾਂ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ ਹੁੰਦਾ ਸੀਗਾ। ਸੇਮ ਵੇ ਮਾਸਟਰਸ ਇੱਕ ਸਾਲ ਦੇ ਪ੍ਰੋਗਰਾਮ 'ਚ ਆਉਣੇ ਹੋ ਤਾਂ ਹਸਬੈਂਡ ਜਾਂ ਵਾਈਫ ਨੂੰ ਬੁਲਾ ਸਕਦੇ ਸੀ, ਬਟ ਹੁਣ ਇਹਨਾਂ ਨੇ ਕਿਹਾ ਕਿ ਮਾਸਟਰਸ ਵੀ ਹੋਣੀ ਚਾਹੀਦੀ ਹੈ ਤੇ ਘੱਟੋ ਘੱਟ ਸੋਲਾਂ ਮਹੀਨੇ ਦਾ ਪ੍ਰੋਗਰਾਮ ਹੋਣਾ ਚਾਹੀਦਾ। ਤਾਂ ਸੋਲਾਂ ਮਹੀਨੇ ਆਲਮੋਸਟ ਇਹ ਦੋ ਸਾਲ ਦਾ ਹੀ ਹੋ ਜਾਂਦਾ, ਕਿਉਂਕਿ ਵਿੱਚੋਂ ਛੁੱਟੀਆਂ ਵੀ ਆਉਂਦੀਆਂ ਨੇਗੀਆਂ। ਐਂਡ ਇੱਥੇ ਸਾਢੇ ਕੁ ਤਿੰਨ ਚਾਰ ਕੁ ਮਹੀਨੇ ਦਾ ਇੱਕ ਸਮੈਸਟਰ ਹੁੰਦਾ ਕਿ ਇਸ ਹਿਸਾਬ ਨਾਲ ਇਹਨਾਂ ਨੇ ਚਾਰ ਸਮੈਸਟਰਾਂ ਨੂੰ ਕਿਹਾ ਹੈਗਾ ਕਿ ਘੱਟੋ ਘੱਟ ਚਾਰ ਸਮੈਸਟਰ ਹੋਣੇ ਚਾਹੀਦੇ ਨੇ ਐਂਡ ਸੋਲਾਂ ਮਹੀਨੇ ਦਾ ਘੱਟੋ ਘੱਟ ਕੋਰਸ ਹੋਵੇ। ਜ਼ਿਆਦਾ ਚੀਜ਼ਾਂ ਕੰਪਲੈਕਸ ਨਾ ਕਰਦੇ ਹੋਏ ਅਗਰ ਹੁਣ ਦੇਖੀਏ ਤਾਂ ਮਾਸਟਰਸ ਕਰ ਲਓ ਜਾਂ ਡਾਕਟਰੇਟ ਕਰ ਲਓ ਤਾਂ ਹਸਬੈਂਡ ਵਾਈਫ ਨੂੰ ਬੁਲਾ ਸਕਦੇ ਆ, ਜਾਂ ਫਿਰ ਕੋਈ ਬੈਚਲਰ ਡਿਗਰੀ ਆ ਗਈ, ਜਿਵੇਂ ਕਿ ਇਹਨਾਂ ਨੇ ਲਿਸਟ ਦਿੱਤੀ ਹੋਈ ਹੈ, ਉਹਨਾਂ ਦੇ ਵਿੱਚ ਕੋਈ ਕਰ ਲਓ ਤਾਂ ਬੁਲਾ ਸਕਦੇ ਆ। ਤੇ ਬਿਲਕੁਲ ਬੰਦ ਨਹੀਂ ਹੋਇਆ। ਐਂਡ ਦੂਜੀ ਚੀਜ਼ ਆ ਗਈ ਕਿ ਜੋ ਵਰਕਰਸ ਹੈਗੇ ਨੇ ਇੱਥੇ ਕੰਮ ਕਰ ਰਹੇ ਨੇ, ਤਾਂ ਕੀ ਉਹ ਬੁਲਾ ਸਕਦੇ ਨੇ? ਪਹਿਲਾਂ ਕੀ ਹੁੰਦਾ ਸੀ ਕਿ ਵਰਕ ਪਰਮਿਟ 'ਤੇ ਨੇ ਜਾਂ ਐਲ ਐਮ I A 'ਤੇ ਨੇ ਤਾਂ ਉਹ ਬੁਲਾ ਸਕਦੇ ਹੁੰਦੇ ਨੇ। ਐਂਡ ਉਹ ਰੂਲ ਹਜੇ ਵੀ ਚੱਲ ਰਿਹਾ ਹੈਗਾ, ਬਟ ਇੱਕੀ ਤਰੀਕ ਤੋਂ ਬਾਅਦ, ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਇਹ ਰੂਲ ਖਤਮ ਹੋ ਜਾਏਗਾ। ਤੇ ਕੀ ਕੀ ਚੇਂਜਿਸ ਆਉਣਗੇ ਉਹ ਆਪਾਂ ਦੇਖਦੇ ਹਾਂ। ਪਹਿਲੀ ਗੱਲ ਹੈਗੀ ਆ ਕਿ ਸਪਾਊਜ਼ਲ ਓਪਨ ਵਰਕ ਪਰਮਿਟ ਲਗਵਾ ਸਕਦੇ ਨੇ ਅਗਰ ਜੋਬ ਟੀਅਰ ਜ਼ੀਰੋ ਦੀ ਆ ਜਾਂ ਵਨ ਦੀ ਆ। ਤੇ ਟੀਅਰ ਜ਼ੀਰੋ ਇਹ ਵੱਡੇ ਲੈਵਲ 'ਤੇ ਆ ਜਾਂਦਾ, ਸੀ ਈ ਓ ਵਗੈਰਾ ਹੋਵੇ ਕੰਪਨੀ ਦੇ ਹੋ ਗਏ। ਐਂਡ ਟੀਅਰ ਵਨ ਹੋ ਗਿਆ, ਇਹਦੇ ਵਿੱਚ ਜਿਵੇਂ ਮੈਨੇਜਰ ਮੈਨੇਜਰੀਅਲ ਜੋਬਸ ਆ ਗਈਆਂ, ਕੋਈ ਅਸਿਸਟੈਂਟ ਮੈਨੇਜਰ ਹੋ ਗਿਆ, ਉਸ ਤਰ੍ਹਾਂ ਦੀਆਂ। ਤਾਂ ਟੀਅਰ ਟੂ ਆ ਗਿਆ, ਇਹਦੇ ਵਿੱਚ ਸੁਪਰਵਾਈਜ਼ਰੀ ਆ ਜਾਂਦੀ ਹੈ। ਤਾਂ ਬੇਸਿਕਲੀ ਇਹਨਾਂ ਦਾ ਕਹਿਣਾ ਜ਼ੀਰੋ ਐਂਡ ਵਨ ਇਹ ਦੋਨਾਂ ਦੇ ਵਿੱਚ ਤੁਹਾਡੀ ਜੋਬ ਹੈਗੀ ਆ ਤਾਂ ਤੁਸੀਂ ਐਂਡ ਤੁਸੀਂ ਮਤਲਬ ਵਰਕ ਪਰਮਿਟ ਦੇ ਉੱਤੇ ਹੈਗੇ ਹੋ ਤਾਂ ਤੁਸੀਂ ਆਪਣੇ ਹਸਬੈਂਡ ਜਾਂ ਵਾਈਫ ਨੂੰ ਬੁਲਾ ਸਕਦੇ ਹੋ ਸਪਾਊਜ਼ਲ ਓਪਨ ਵਰਕ ਪਰਮਿਟ 'ਤੇ, ਓਪਨ ਵਰਕ ਪਰਮਿਟ ਮਿਲੇਗਾ। ਬਟ ਅਗਰ ਇਸ ਤੋਂ ਨੀਚੇ ਦੀ ਕੋਈ ਜੋਬ ਹੈਗੀ ਆ, ਟੀਅਰ ਟੂ ਦੀ ਆ ਗਈ, ਥ੍ਰੀ ਦੀ ਆ ਗਈ, ਤਾਂ ਉਹਨਾਂ ਲਈ ਤੁਹਾਨੂੰ ਵਰਕ ਪਰਮਿਟ ਤੁਹਾਡੇ ਹਸਬੈਂਡ ਜਾਂ ਵਾਈਫ ਨੂੰ ਨਹੀਂ ਮਿਲੇਗਾ।
ਇੱਕ ਐਕਸੈਪਸ਼ਨ ਹੈਗੀ ਇਹਦੇ ਵਿੱਚ, ਅਗਰ ਉਹ ਜੋਬ ਤੁਹਾਡੀ ਕੰਸਟਰਕਸ਼ਨ ਦੇ ਵਿੱਚ ਹੈਗੀ ਆ, ਤੁਸੀਂ ਹੈਲਥ ਕੇਅਰ ਦੇ ਵਿੱਚ ਕਰਦੇ ਹੋ, ਹਸਪੀਟਲ 'ਚ ਕੋਈ ਜੋਬ ਕਰਦੇ ਹੋ ਨਾ ਛੋਟੇ ਲੈਵਲ ਦੀ, ਜਾਂ ਐਜੂਕੇਸ਼ਨ ਨਾਲ ਰਿਲੇਟਡ ਹੈਗੀ ਆ, ਕੋਈ ਗੇਮਸ ਨਾਲ ਰਿਲੇਟਡ ਹੈਗੀ ਆ, ਸਪੋਰਟਸ ਦੀ, ਜਾਂ ਮਿਲਟਰੀ ਸੈਕਟਰ ਦੇ ਵਿੱਚ ਹੈਗੀ ਆ, ਤਾਂ ਤੁਹਾਨੂੰ ਓਪਨ ਵਰਕ ਪਰਮਿਟ ਮਿਲ ਸਕਦਾ। ਤਾਂ ਕੰਸਟਰਕਸ਼ਨ ਇਹ 'ਚ ਕਾਫੀ ਆਪਣੇ ਪੰਜਾਬੀ ਹੁੰਦੇ ਨੇ, ਇੰਡੀਅਨ, ਉਹ ਕਰਦੇ ਨੇ। ਤਾਂ ਇਹ ਮੈਟਰ ਨਹੀਂ ਕਰਦਾ ਕਿ ਉਹ ਕੰਸਟਰਕਸ਼ਨ ਜਸਟ ਲੇਬਰ ਵਰਕ ਆ ਜਾਂ ਕਿਵੇਂ ਆ, ਬਟ ਅਗਰ ਉਹ ਉਹਦੇ ਵਿੱਚ ਹੈਗੀ ਆ ਤਾਂ ਓਪਨ ਵਰਕ ਪਰਮਿਟ ਮਿਲ ਜਾਏਗਾ। ਤਾਂ ਇਹ ਗੁੱਡ ਨਿਊਜ਼ ਹੈਗੀ ਆ ਕਿ ਜਾਂ ਤਾਂ ਵੱਡੇ ਲੈਵਲ ਦੀ ਮੈਨੇਜਰ ਵਗੈਰਾ ਨਾ ਕਿਤੇ ਵੀ ਤੁਸੀਂ ਬਣ ਸਕਦੇ ਹੋ ਵਰਕ ਪਰਮਿਟ ਦੇ ਉੱਪਰ, ਤਾਂ ਬੁਲਾ ਸਕਦੇ ਹੋ, ਜਾਂ ਫਿਰ ਅਗਰ ਉਹ ਲੈਵਲ ਦੀ ਜੋਬ ਨਹੀਂ ਹੈਗੀ ਤਾਂ ਫਿਰ ਤੁਸੀਂ ਹੈਲਥ ਕੇਅਰ ਦੇ ਵਿੱਚ ਕਿਸੇ ਹਸਪੀਟਲ 'ਚ ਕੰਮ ਕਰ ਲਓ ਤਾਂ ਤੁਸੀਂ ਬੁਲਾ ਸਕਦੇ ਹੋ, ਕੰਸਟਰਕਸ਼ਨ 'ਚ ਕਰ ਲਓ ਫਿਰ ਵੀ ਤੁਸੀਂ ਬੁਲਾ ਸਕਦੇ ਹੋ, ਤੇ ਹੋਰ ਮਿਲਟਰੀ ਸੈਕਟਰ ਵਗੈਰਾ ਆ ਗਿਆ ਉਹਨਾਂ 'ਚ। ਤਾਂ ਇਹ ਫੁੱਲ ਲਿਸਟ ਇਹਨਾਂ ਨੇ ਪਬਲਿਸ਼ ਕਰਨੀ ਹੈ ਇੱਕੀ ਜਨਵਰੀ ਨੂੰ, ਮਤਲਬ ਕੱਲ੍ਹ। ਦੇਖਦੇ ਹਾਂ ਕਿ ਇਹਦੇ ਵਿੱਚ ਕੀ ਆਉਂਦਾ ਗਾ। ਐਂਡ ਉਸ ਤੋਂ ਬਾਅਦ ਆ ਗਿਆ ਕਿ ਅਗਰ ਸਪਾਊਸ ਦਾ ਜਿਵੇਂ ਓਪਨ ਵਰਕ ਪਰਮਿਟ ਪਹਿਲਾਂ ਲਗਵਾਉਂਦੇ ਹੁੰਦੇ ਸੀਗੇ, ਮੰਨ ਲਓ ਇੱਕ ਜਣੇ ਨੂੰ ਮਿਲਿਆ ਹੋਇਆ, ਉਹਦਾ ਇੱਕ ਸਾਲ ਦਾ ਰਹਿੰਦਾ ਗਾ ਵਰਕ ਪਰਮਿਟ, ਤਾਂ ਉਹ ਆਪਣੇ ਹਸਬੈਂਡ ਜਾਂ ਵਾਈਫ ਨੂੰ ਬੁਲਾਉਣਾ ਚਾਹੁੰਦਾ ਤਾਂ ਉਹਦਾ ਵਰਕ ਪਰਮਿਟ ਮਿਲ ਜਾਂਦਾ ਹੁੰਦਾ ਸੀ। ਬਟ ਹੁਣ ਕਹਿੰਦੇ ਨੇ ਜੋ ਮੇਨ ਐਪਲੀਕੈਂਟ ਹੈਗਾ ਗਾ, ਜੋ ਇੱਥੇ ਆਲਰੇਡੀ ਕੰਮ ਕਰ ਰਿਹਾ, ਤਾਂ ਉਹਦਾ ਵਰਕ ਪਰਮਿਟ ਘੱਟੋ ਘੱਟ ਸੋਲਾਂ ਮਹੀਨੇ ਦਾ ਪਿਆ ਹੋਵੇ ਜਿਹੜੇ ਦਿਨ ਉਹਨਾਂ ਨੇ ਅਪਲਾਈ ਕਰਨਾ ਗਾ। ਤਾਂ ਅਗਰ ਬਾਰਾਂ ਮਹੀਨੇ ਦਾ ਰਹਿ ਗਿਆ ਜਾਂ ਦਸ ਮਹੀਨੇ ਦਾ ਵਰਕ ਪਰਮਿਟ ਪਿਆ ਤਾਂ ਉਹ ਆਪਣੇ ਪਾਰਟਨਰ ਨੂੰ ਨਹੀਂ ਬੁਲਾ ਸਕਦਾ, ਉਹ ਇਹ ਐਟਲੀਸਟ ਸੋਲਾਂ ਮਹੀਨੇ ਦਾ ਚਾਹੀਦਾ ਹੀ ਚਾਹੀਦਾ। ਉਸ ਤੋਂ ਬਾਅਦ ਇੱਕ ਹੋਰ ਚੇਂਜ ਆਇਆ ਕਿ ਪਹਿਲਾਂ ਇਹ ਕੈਨੇਡਾ ਵਾਲੇ ਬਿਲਕੁਲ ਹੀ ਨਹੀਂ ਸੋਚਦੇ ਸੀਗੇ ਇਹਨਾਂ ਨੂੰ ਕਿ ਉਹ ਇੱਕ ਬੰਦਾ ਇੱਥੇ ਆਇਆ ਤਾਂ ਠੀਕ ਆ, ਉਹ ਆਪਣੇ ਪਾਰਟਨਰ ਨੂੰ ਵੀ ਬੁਲਾ ਸਕਦਾ ਸੀਗਾ। ਅਤੇ ਬੱਚਿਆਂ ਦਾ ਹੁੰਦਾ ਗਾ ਕਿ ਅਠਾਰਾਂ ਸਾਲ ਤੋਂ ਛੋਟੇ ਹੈਗੇ ਨੇ ਤਾਂ ਉਹਨਾਂ ਨੂੰ ਸਟੱਡੀ ਪਰਮਿਟ ਦੇ ਦਿੰਦੇ ਸੀਗੇ ਐਂਡ ਫਰੀ ਪੜ੍ਹਾਈ ਹੁੰਦੀ ਸੀ ਇੱਥੇ। ਐਂਡ ਉਸ ਤੋਂ ਬਾਅਦ ਜਿਹੜੇ ਵੱਡੇ ਨੇਗੇ ਤਾਂ ਉਹਨਾਂ ਨੂੰ ਵਰਕ ਪਰਮਿਟ ਮਿਲ ਜਾਂਦਾ ਸੀ। ਤਾਂ ਉਹ ਇਹਨਾਂ ਨੇ ਹੁਣ ਬਿਲਕੁਲ ਬੰਦ ਕਰ ਦਿੱਤਾ। ਤਾਂ ਇਹਨਾਂ ਦਾ ਮਤਲਬ ਇਹ ਕਹਿਣਾ ਹੈਗਾ ਕਿ ਜੋ ਬੰਦਾ ਇੱਥੇ ਵਰਕ ਕਰ ਰਿਹਾ ਤਾਂ ਉਹ ਹੀ ਵਰਕ ਕਰੇ, ਤਾਂ ਫੈਮਿਲੀ ਨਾਲ ਅਗਰ ਫੈਮਿਲੀ ਬੁਲਾਉਣੀ ਆ, ਆਪਣਾ ਪਾਰਟਨਰ ਬੁਲਾਉਣਾ ਹੈਗਾ ਤਾਂ ਉਹਨੂੰ ਬੁਲਾ ਸਕਦੇ ਨੇ ਅਗਰ ਕੁਛ ਕੁ ਜੋਬਸ ਦੇ ਵਿੱਚ ਹੈਗੇ ਨੇ, ਬਟ ਬੱਚਿਆਂ ਨੂੰ ਨਹੀਂ ਬੁਲਾ ਸਕਦੇ। ਬੱਚਿਆਂ ਲਈ ਇਹਨਾਂ ਨੇ ਉਹ ਬੰਦ ਕਰ ਦਿੱਤਾ ਹੁਣ। ਐਂਡ ਇਸ ਤੋਂ ਬਾਅਦ ਹੈਗਾ ਕਿ ਹਾਂ, ਅਗਰ ਇੱਕ ਪਾਰਟਨਰ ਦਾ ਮੰਨ ਲਓ ਕਿ ਵਰਕ ਪਰਮਿਟ ਹੈਗਾ ਦੋ ਸਾਲ ਦਾ, ਤਾਂ ਉਹਨੇ ਆਪਣੇ ਹਸਬੈਂਡ ਵਾਈਫ ਨੂੰ ਬੁਲਾ ਲਿਆ ਐਂਡ ਉਹਦਾ ਵਰਕ ਪਰਮਿਟ ਇੱਕ ਸਾਲ ਦਾ ਮਿਲਿਆ, ਤਾਂ ਉਹਨੂੰ ਰੀਨਿਊ ਕਰਨ ਦਾ ਇਹਨਾਂ ਨੇ ਦਿੱਤਾ। ਇਹ ਪੋਜ਼ੀਟਿਵ ਚੀਜ਼ ਹੈਗੀ ਆ ਕਿ ਅਗਰ ਤੁਹਾਨੂੰ ਘੱਟ ਦੇ ਦਿੱਤਾ ਵਰਕ ਪਰਮਿਟ ਤਾਂ ਤੁਸੀਂ ਦੁਬਾਰਾ ਅਪਲਾਈ ਕਰ ਸਕਦੇ ਹੋ ਐਂਡ ਫਿਰ ਜਿੰਨਾ ਕੁ ਦੂਜੇ ਪਾਰਟਨਰ ਦਾ ਰਹਿੰਦਾ ਹੋਏਗਾ ਵਰਕ ਪਰਮਿਟ ਉਹਦੇ ਬਰਾਬਰ ਦਾ ਹੀ ਮਿਲ ਜਾਏਗਾ। ਮੰਨ ਲਓ open work permit study done ਕੀਤੀ ਕਿਸੇ ਮਾਸਟਰਸ ਪ੍ਰੋਗਰਾਮ ਦੇ ਵਿੱਚ ਅਤੇ ਤਿੰਨ ਸਾਲ ਦਾ ਵਰਕ ਪਰਮਿਟ ਮਿਲ ਗਿਆ, ਤੇ ਉਹਨਾਂ ਨੇ ਆਪਣੇ ਹਸਬੈਂਡ ਜਾਂ ਵਾਈਫ ਦਾ ਜੋ ਇੰਡੀਆ ਦੇ ਵਿੱਚ ਹੈਗਾ ਵਰਕ ਪਰਮਿਟ ਅਪਲਾਈ ਕੀਤਾ ਐਂਡ ਉਹਦਾ ਵਰਕ ਪਰਮਿਟ ਸਿਰਫ ਇੱਕ ਸਾਲ ਦਾ ਆਇਆ, ਤਾਂ ਉਹ ਇੱਥੇ ਆ ਕੇ ਦੁਬਾਰਾ ਰੀਨਿਊ ਕਰ ਸਕਦਾ ਹੈਗਾ, ਇਹ ਦਿਖਾ ਕੇ ਕਿ ਨਾ ਜੀ, ਮੇਰੇ ਪਾਰਟਨਰ ਦਾ ਤਾਂ ਇਹ ਤਿੰਨ ਸਾਲ ਦਾ ਪਿਆ ਹੈਗਾ, ਮੈਨੂੰ ਇੱਕ ਦਾ ਕਿਉਂ ਦਿੱਤਾ? ਤਾਂ ਇਹ ਇਹਨਾਂ ਨੇ ਰਾਈਟ ਦਿੱਤਾ ਹੈਗਾ। ਤੇ ਇਹ ਕਾਫੀ ਵੀਡੀਓ ਹੁਣ ਲੰਬੀ ਨਾ ਹੁਣ ਲੰਬੀ ਹੋਣ ਜਾ ਰਹੀ ਹੈਗੀ, ਤਾਂ ਇੱਕ ਮਿੰਟ ਦੇ ਵਿੱਚ ਵਿੱਚ ਮੈਂ ਟਰਾਈ ਕਰੂੰਗਾ ਕਿ ਗੁੱਡ ਨਿਊਜ਼ ਵੀ ਦੇਖੀਏ ਇੱਥੇ ਕੀ ਹੈ। ਇਹਦੇ ਨਾਲ ਅਨਐਮਪਲੋਇਮੈਂਟ ਜੋ ਹੈਗੀ ਉਹ ਘਟੇਗੀ, ਕਿਉਂਕਿ ਲਿਮਟਿਡ ਉਹੀ ਲੋਕ ਆਉਣਗੇ ਜੋ ਵਰਕ ਪਰਮਿਟ 'ਤੇ ਆ ਰਹੇ ਨੇ। ਤਾਂ ਕੈਨੇਡੀਅਨ ਗਵਰਨਮੈਂਟ ਕਹਿ ਰਹੀ ਹੈ ਕਿ ਉਹਨਾਂ ਲਈ ਥੋੜ੍ਹੀ ਜਿਹੀ ਜੋ ਲੋਕਲ ਲੋਕ ਨੇ ਉਹਨਾਂ ਨੂੰ ਪ੍ਰੋਬਲਮ ਨਾ ਆਵੇ। ਐਂਡ ਤਾਂ ਹਾਊਸਿੰਗ ਦਾ ਵੀ ਠੀਕ ਆ, ਹੁਣ ਰੈਂਟ ਘਟਣ ਲੱਗ ਗਿਆ ਇਸ ਹਿਸਾਬ ਨਾਲ, ਕਿਉਂਕਿ ਇਹਨਾਂ ਨੇ ਨੰਬਰ ਕਾਫੀ ਕੰਟਰੋਲ ਕੀਤਾ। ਐਂਡ ਹੋਰ ਬੈਨੀਫਿਟ ਹੋਏਗਾ ਕਿ ਜੋ ਆਲਰੇਡੀ ਅੰਦਰ ਹੈਗੇ ਨੇ ਉਹਨਾਂ ਨੂੰ ਵੀ ਪੀਆਰ ਦਾ ਔਖਾ ਹੋ ਰਿਹਾ, ਪੰਜ ਪੰਜ ਛੇ ਛੇ ਸਾਲਾਂ ਤੋਂ ਇੱਥੇ ਹੈਗੇ ਨੇ, ਸੱਤ ਸਾਲਾਂ ਤੋਂ ਵੀ ਹੈਗੇ ਨੇ, ਤੇ ਉਹਨਾਂ ਲਈ ਥੋੜ੍ਹਾ ਜਿਹਾ ਇੱਕ ਪੁਆਇੰਟਸ ਹੋ ਸਕਦਾ ਕਿ ਨੀਚੇ ਆ ਜਾਣ ਐਂਡ ਪੀਆਰ ਹੋਣ ਦਾ ਚਾਂਸ ਮਿਲੇਗਾ। ਐਂਡ ਹੋਰ ਗਵਰਨਮੈਂਟ ਟਰਾਈ ਕਰ ਰਹੀ ਹੈ ਕਿ ਸਕਿਲਡ ਪੀਪਲ ਇੱਥੇ ਆਉਣ, ਕੰਸਟਰਕਸ਼ਨ ਵਗੈਰਾ 'ਚ ਕਾਫੀ ਸ਼ੋਰਟੇਜ ਹੈਗੀ ਆ, ਲੋਕ ਉੱਧਰ ਜਾਣ। ਐਂਡ ਅਗਰ ਪੀਆਰ ਲੈਣੀ ਆ ਤਾਂ ਉਹ ਕਹਿੰਦੇ ਨੇ ਕਿ ਤੁਸੀਂ ਦੂਰ ਜੀ ਕਿ ਉਹ ਦੂਰ ਤੋਂ ਦੂਰ ਜਾਣ ਅਤੇ ਇਹਨਾਂ ਦੇ ਡਿਵਲਪਮੈਂਟ ਦੇ ਵਿੱਚ ਹਿੱਸਾ ਪਾਉਣ। ਐਂਡ ਇਹੀ ਗਵਰਨਮੈਂਟ ਚਾਹੁੰਦੀ ਹੈ ਕਿ ਉਹ ਨਹੀਂ, ਉਹਨਾਂ ਨੂੰ ਨਹੀਂ ਹੈਗਾ ਕਿ ਜੋ ਮੇਨ ਸਿਟੀਜ਼ ਨੇ ਉਹਨਾਂ ਦੇ ਵਿੱਚ ਆ ਕੇ ਲੋਕ ਜ਼ਿਆਦਾ ਨਾ ਕਰਾਊਡ ਕ੍ਰੀਏਟ ਕਰਨ ਐਂਡ ਪ੍ਰੋਬਲਮਸ ਆਉਣ, ਕ੍ਰਾਈਮ ਵਗੈਰਾ ਵੀ ਵਧਣ ਲੱਗ ਜਾਂਦਾ ਹੈਗਾ। ਐਂਡ ਇਹੀ ਮਕਸਦ ਸੀਗਾ ਇਹਨਾਂ ਦਾ, ਇਹ ਗਵਰਨਮੈਂਟ ਦਾ, ਕਿਉਂਕਿ ਇਹਨਾਂ ਚੀਜ਼ਾਂ ਆਊਟ ਆਫ ਕੰਟਰੋਲ ਚਲੀਆਂ ਗਈਆਂ। ਐਂਡ ਕੈਨੇਡਾ ਦੇ ਵਿੱਚ ਇਹ ਆਪਾਂ ਨੂੰ ਹੁਣ ਥੋੜ੍ਹਾ ਜਿਹਾ ਔਡ ਜਿਹਾ ਲੱਗਦਾ ਗਾ, ਕਿਉਂਕਿ ਕੈਨੇਡਾ ਨੇ ਅੱਜ ਤੱਕ ਕਦੇ ਇਮੀਗ੍ਰੇਸ਼ਨ ਰੋਕੀ ਨਹੀਂ ਹੈਗੀ। ਐਂਡ ਹੋਰ ਕੰਟਰੀਜ਼ ਜੋ ਹੈਗੇ ਨੇ, ਆਸਟ੍ਰੇਲੀਆ ਵਗੈਰਾ ਹੋ ਗਿਆ, ਨਿਊਜ਼ੀਲੈਂਡ ਹੋ ਗਿਆ ਅਤੇ ਯੂਕੇ ਹੋ ਗਿਆ, ਇਹਨਾਂ ਦੇ ਵਿੱਚ ਕੀ ਹੈ ਕਿ ਦੋ ਚਾਰ ਸਾਲ ਉਹ ਵਧੀਆ ਖੁੱਲ੍ਹ ਦੇ ਦਿੰਦੇ ਨੇ, ਉਸ ਤੋਂ ਬਾਅਦ ਫਿਰ ਉਹ ਹਿਸਾਬ ਕਿਤਾਬ ਲਗਾ ਕੇ ਐਂਡ ਰਿਸਟ੍ਰਿਕਸ਼ਨ ਲਗਾਉਂਦੇ ਨੇਗੇ। ਐਂਡ ਚਾਹੇ ਸਟੱਡੀ ਪਰਮਿਟ ਹੋਵੇ, ਚਾਹੇ ਵਰਕ ਪਰਮਿਟ ਹੋਵੇ, ਤਾਂ ਉਹ ਟਾਈਮ ਟੂ ਟਾਈਮ ਉਹ ਚੇਂਜਸ ਕਰਦੇ ਰਹਿੰਦੇ ਨੇ। ਬਟ ਕੈਨੇਡਾ ਨੇ ਕਦੇ ਬੰਦ ਹੀ ਨਹੀਂ ਕੀਤੀਆਂ ਇਹ ਚੀਜ਼ਾਂ। ਐਂਡ ਹੁਣ ਜਦੋਂ ਹੋਈਆਂ ਤਾਂ ਲੋਕਾਂ ਨੂੰ ਹੁਣ ਜ਼ਿਆਦਾ ਔਡ ਲੱਗ ਰਿਹਾ ਹੈਗਾ। ਬਟ ਇਹ ਸ਼ੋਰਟ ਟਰਮ ਹੈਗਾ, ਹੋ ਸਕਦਾ ਇੱਕ ਸਾਲ ਤੱਕ ਰਹੇ, ਦੋ ਸਾਲ ਤੱਕ ਰਹੇ, ਉਸ ਤੋਂ ਬਾਅਦ ਫਿਰ ਇਹ ਆਪਣੇ ਨੀਡ ਦੇ ਅਕੋਰਡਿੰਗ ਉਹ ਉਸ ਹਿਸਾਬ ਨਾਲ ਵੀਜ਼ੇ ਦੇਣਗੇ। ਅਗਰ ਹੁਣ ਵੀ ਗੱਲ ਕੀਤੀ ਜਾਵੇ ਕਿ ਅਗਰ ਪੰਜ ਪੰਜ ਲੱਖ ਸਟੂਡੈਂਟ ਵੀਜ਼ਾ ਦੇ ਰਹੇ ਸੀਗੇ ਤਾਂ ਹੁਣ ਸਾਢੇ ਕੁ ਤਿੰਨ ਲੱਖ ਹੈਗਾ ਗਾ, ਤਾਂ ਫਿਰ ਵੀ ਸਾਢੇ ਤਿੰਨ ਲੱਖ ਹੈਗਾ ਗਾ। ਐਂਡ ਉਸ ਦੇ ਵਿੱਚ ਕੰਪੀਟੀਸ਼ਨ ਵੀ ਕਾਫੀ ਘੱਟ ਚੁੱਕਾ ਹੈਗਾ। ਪੀ ਆਰ ਠੀਕ ਆ, ਡਿਫੀਕਲਟ ਹੋ ਰਹੀ ਆ ਐਂਡ ਸਟੱਡੀ ਵੀਜ਼ਾਸ ਰਿਫਿਊਜ਼ ਹੋ ਰਹੇ ਨੇ, ਬਟ ਹੁਣ ਲੋਕੀ ਤੇ ਠੀਕ ਹੋਏਗਾ ਅਗਰ ਤੁਸੀਂ ਸਟੱਡੀ ਪਰਮਿਟ ਦਾ ਅਪਲਾਈ ਕਰ ਦਿੱਤਾ ਹੈ ਤਾਂ ਵੈਲ ਐਂਡ ਗੁੱਡ ਹੈਗਾ ਗਾ। ਥੋੜ੍ਹਾ ਜ਼ਿਆਦਾ ਸਟਰਗਲ ਹੋਏਗੀ, ਕੁਛ ਨਾ ਕੁਛ ਫਿਰ ਵੀ ਚਲੋ ਵੇ ਆਊਟ ਨਿਕਲ ਜਾਂਦਾ। ਬਟ ਅਗਰ ਨਹੀਂ ਕੀਤਾ ਤਾਂ ਤੁਸੀਂ ਮੇਬੀ ਆਪਣੇ ਸਕਿੱਲਸ 'ਤੇ ਵਰਕ ਕਰ ਸਕਦੇ ਹੋ ਜਾਂ ਐਟਲੀਸਟ ਟਰਾਈ ਕਰੋ ਕਿ ਗ੍ਰੈਜੂਏਸ਼ਨ ਕਰ ਲਓ, ਤਾਂ ਜੋ ਅੱਗੇ ਜਾ ਕੇ।
ਪੁਆਇੰਟਸ ਵਗੈਰਾ ਕਾਫੀ ਇਹਦੇ ਮਿਲ ਸਕਣ, ਤੁਹਾਨੂੰ ਪੀਆਰ ਸੌਖੀ ਹੋ ਸਕੇ। ਐਂਡ ਇਸ ਤਰ੍ਹਾਂ ਵੀ ਮੌਕਾ ਮਿਲੇਗਾ, ਹੋ ਸਕਦਾ ਦੋ ਢਾਈ ਸਾਲ ਬਾਅਦ ਕਿ ਡਾਇਰੈਕਟ ਪੀਆਰ ਤੁਸੀਂ ਆ ਸਕੋ। Thank you.